ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Waheguru cloth house and boutique Budhlada ਵੱਲੋਂ। ਪਲੀਜ਼ ਜਿਹੜੀਆਂ ਭੈਣਾਂ ਮੇਰੀਆਂ ਪਹਿਲੀ ਵਾਰ ਸਾਡੀ ਵੀਡੀਓ ਦੇਖ ਰਹੀਆਂ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਬਟਨ ਵੀ ਪ੍ਰੈਸ ਕਰ ਲਓ ਤਾਂ ਕਿ ਤੁਹਾਨੂੰ ਡੇਲੀ ਜਿਹੜੀ ਅਸੀਂ ਵੀਡੀਓ ਅਪਲੋਡ ਕਰਦੇ ਹਾਂ ਤੁਹਾਨੂੰ ਮਿਲ ਸਕੇ। ਪਲੀਜ਼ ਮੇਰੀ ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ ਤੇ ਕਮੈਂਟ ਵੀ ਕਰਿਆ ਕਰੋ ਤੁਹਾਨੂੰ ਜਿਹੜੇ ਸਾਡੇ ਸੂਟ ਹੈ ਕਿਸ ਤਰ੍ਹਾਂ ਦੇ ਲੱਗਦੇ ਆ ਜੀ। ਅੱਜ ਦੇ ਜਿਹੜੇ ਅਸੀਂ ਤੁਹਾਡੇ ਵਾਸਤੇ ਸੂਟ ਲੈ ਕੇ ਆਏ ਆ ਜੀ, ਉਹ CRUSH COTTON ਦੇ ਲੈ ਕੇ ਆਏ ਆ, ਜੋ ਅੱਜ ਕੱਲ੍ਹ ਕਾਫੀ ਟ੍ਰੈਂਡ ਵਿੱਚ ਆ ਰਿਹਾ CRUSH COTTON. ਤੇ ਤੁਹਾਡੇ ਵਾਸਤੇ ਅਸੀਂ ਹਮੇਸ਼ਾ ਬੜੇ ਪਿਆਰੇ ਪਿਆਰੇ ਪ੍ਰਿੰਟ ਲੈ ਕੇ ਆਉਂਦੇ ਆ, ਯੂਨੀਕ ਜਿਹੇ ਸਾਡੇ ਪ੍ਰਿੰਟ ਹੁੰਦੇ ਆ ਜੀ। ਅੱਜ ਦਾ ਜਿਹੜਾ ਸੂਟ ਰਹੂਗਾ, ਦੇਖੋ ਇਹ ਰਹੂਗਾ AK TEX ਦਾ CRUSH COTTON। Print check ਕਰ ਸਕਦੇ ਹੋ ਤੁਸੀਂ, ਬੜਾ ਪਿਆਰਾ ਜਿਹਾ ਪ੍ਰਿੰਟ ਲੈ ਕੇ ਆਏ ਤੁਹਾਡੇ ਵਾਸਤੇ। ਤੁਹਾਨੂੰ ਅਸੀਂ ਲਿਖਿਆ ਦਿਖਾ ਸਕਦੇ ਹਾਂ CRUSH COTTON, ਠੀਕ ਹੈ ਜੀ। ਤੁਸੀਂ ਚੈੱਕ ਕਰ ਸਕਦੇ ਹੋ CRUSH COTTON, ਤੁਹਾਨੂੰ ਨਜ਼ਦੀਕ ਤੋਂ ਅਸੀਂ ਸਟੱਫ ਵੀ ਦਿਖਾ ਸਕਦੇ ਹਾਂ CRUSH COTTON ਦਾ, ਠੀਕ ਹੈ। ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ, ਬਲੈਕ ਇਹਦਾ ਬੇਸ ਆਊਗਾ ਬਲੈਕ, ਤੇ ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਜ਼ਿਆਦਾ ਪਿਆਰਾ ਪ੍ਰਿੰਟ ਹੈ ਜੀ, ਠੀਕ ਹੈ ਜੀ। ਬਹੁਤ ਜ਼ਿਆਦਾ ਪਿਆਰਾ ਪ੍ਰਿੰਟ ਹੈ CRUSH COTTON ਦਾ।
ਕਰਸ਼ ਦਿਖਾ ਦੇ।
ਕਰਸ਼ ਤੁਸੀਂ ਲਿਖਿਆ ਦੇਖ ਸਕਦੇ ਹੋ ਉੱਪਰ, ਠੀਕ ਹੈ ਜੀ। ਆ ਦੇਖੋ ਜੀ, ਤੁਸੀਂ ਦੇਖੋ ਕਾਟਨ ਕਰਸ਼, ਠੀਕ ਹੈ, AK TEX ਦਾ ਰਹਿਣ ਵਾਲਾ ਜੀ ਇਹ,
ਕੱਪੜੇ ਵਿੱਚ ਕਰਸ਼।
ਠੀਕ ਹੈ ਜੀ। ਤੁਸੀਂ ਆ ਦੇਖੋ ਸਕਦੇ ਹੋ ਕਿਸ ਤਰ੍ਹਾਂ ਦਾ ਸਟੱਫ ਰਹਿਣ ਵਾਲਾ ਹੈ CRUSH COTTON। Print check ਕਰ ਸਕਦੇ ਹੋ, AK TEX ਦਾ ਰਹੂਗਾ CRUSH COTTON। Print ਤੁਸੀਂ ਚੈੱਕ ਕਰ ਸਕਦੇ ਹੋ, ਬੜਾ ਪਿਆਰਾ ਜਿਹਾ ਤੁਹਾਡੇ ਵਾਸਤੇ ਲੈ ਕੇ ਆਏ ਪ੍ਰਿੰਟ। ਬਾਟਮ ਜਿਹੜੀ ਰਹੂਗੀ ਇਹਦੇ ਨਾਲ ਪਲੇਨ ਰਹੂਗੀ ਜੀ, ਠੀਕ ਹੈ ਜੀ। ਜਿਹੜਾ ਪ੍ਰਿੰਟ ਸ਼ਰਟ ਦੇ ਵਿੱਚ ਹੈ ਉਹੀ ਪ੍ਰਿੰਟ ਬਾਟਮ ਦੇ ਵਿੱਚ ਵੀ ਆਊਗਾ ਜੀ। ਤੁਹਾਨੂੰ ਅਸੀਂ ਦਿਖਾਉਣ ਲੱਗੇ ਹਾਂ, ਦੇਖੋ ਜੀ, ਇਹ ਸੀ ਤੁਹਾਡਾ ਸ਼ਰਟ ਪੀਸ, ਇਹ ਵਾਲੀ ਆਊਗੀ ਬਾਟਮ। ਦੇਖੋ ਬਾਟਮ ਦੇ ਵਿੱਚ ਵੀ ਤੁਹਾਨੂੰ ਅਸੀਂ ਨਜ਼ਦੀਕ ਤੋਂ ਦਿਖਾਉਣੇ ਆ, ਬਾਟਮ ਦੇ ਵਿੱਚ ਵੀ ਐਦਾਂ ਦਾ ਸੈਲਫ ਪ੍ਰਿੰਟਿੰਗ ਹੈ ਜੀ, ਠੀਕ ਹੈ ਜੀ। ਸੈਲਫ ਪ੍ਰਿੰਟਿੰਗ ਹੈ ਬਾਟਮ ਦੇ ਵਿੱਚ ਵੀ। ਦੇਖੋ ਐਦਾਂ ਦੀ ਅਸੀਂ ਨਜ਼ਦੀਕ ਕਰਦੇ, ਕੈਮਰਾ ਨਜ਼ਦੀਕ ਕੀਤਾ ਕਰਕੇ ਥੋੜਾ ਜਿਹਾ ਕਲਰ ਦਾ ਫਰਕ ਪੈ ਰਿਹਾ ਬਾਟਮ ਦਾ, ਪਰ ਜਿਹੜਾ ਕਲਰ ਹੈ ਬਿਲਕੁਲ ਸੇਮ ਕਲਰ ਹੈ ਜੀ, ਠੀਕ ਹੈ ਬਾਟਮ ਦਾ। ਤੇ ਸੈਲਫ ਪ੍ਰਿੰਟਿੰਗ ਆਊਗੀ ਬਾਟਮ ਦੇ ਵਿੱਚ, ਬੜਾ ਪਿਆਰਾ ਜਿਹਾ ਪ੍ਰਿੰਟ ਹੈ। ਜੇਕਰ ਤੁਹਾਨੂੰ ਇਹ ਵਾਲਾ ਸੂਟ ਪਸੰਦ ਹੈ ਤਾਂ ਸਕਰੀਨਸ਼ਾਟ ਲੈ ਕੇ ਤੁਸੀਂ ਸਾਡੇ ਕੋਲੋਂ ਬਾਈ ਕਰ ਸਕਦੇ ਹੋ। ਸਕਰੀਨ ਉੱਤੇ ਤੁਹਾਨੂੰ ਨੰਬਰ ਜਿਹੜਾ ਸੀ ਮੈਂਸ਼ਨ ਕੀਤਾ ਹੋਇਆ, ਠੀਕ ਹੈ ਜੀ। ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ ਜੀ। ਜਿਹੜਾ ਸਟੱਫ ਹੁੰਦਾ CRUSH COTTON, ਬੜਾ ਸੌਫਟ ਜਿਹਾ ਸਟੱਫ ਹੈ ਜੀ, ਠੀਕ ਹੈ। ਇੱਕ ਅਸੀਂ ਤੁਹਾਨੂੰ ਦੱਸ ਦਈਏ ਲਾਈਨਿੰਗ ਸੂਟ ਹੈ ਜੀ, ਠੀਕ ਹੈ ਜੀ। ਸ਼ਰਟ ਦੇ ਉੱਪਰ ਲਾਈਨਿੰਗ ਲੱਗੂਗੀ ਜੀ, ਸ਼ਰਟ ਦੇ ਉੱਪਰ ਲਾਈਨਿੰਗ ਲੱਗੂਗੀ। ਨਿਊ ਟ੍ਰੈਂਡਿੰਗ ਇਹ ਸਟੱਫ ਆ ਰਿਹਾ CRUSH COTTON, ਬੜਾ ਪਿਆਰਾ ਜਿਹਾ ਪ੍ਰਿੰਟ ਲੈ ਕੇ ਆਏ ਤੁਹਾਡੇ ਵਾਸਤੇ। ਸ਼ਰਟ ਉੱਪਰ ਲਾਈਨਿੰਗ ਲੱਗੂਗੀ ਜੀ, ਠੀਕ ਹੈ। ਪ੍ਰਾਈਸ ਤੁਹਾਨੂੰ ਦੇ ਰਹੇ ਹਾਂ ਅਸੀਂ 1200 ਰੁਪਏ। CRUSH COTTON ਦਾ ਪ੍ਰਾਈਸ ਰਹੂਗਾ 1200 ਰੁਪਏ ਜੀ।
ਠੀਕ ਹੈ ਜੀ, ਬੜੀ ਲੋ ਜੀ ਪ੍ਰਾਈਸ ਦੇ ਰਹੇ ਇਸ ਤੁਹਾਨੂੰ CRUSH COTTON ਦੀ 1200 ਰੁਪਏ। ਬੜੀ ਪਿਆਰੀ ਜੀ ਪ੍ਰਿੰਟਿੰਗ ਲੈ ਕੇ ਆਏ ਤੁਹਾਡੇ ਵਾਸਤੇ ਪਲੇਨ ਬਾਟਮ ਦੇ ਨਾਲ। ਅਗਲਾ ਪੀਸ ਦੇਖੋ ਜੀ। ਠੀਕ ਹੈ ਜੀ, ਇਸ ਅਗਲਾ ਪੀਸ ਤੁਹਾਨੂੰ ਦਿਖਾਉਣ ਲੱਗੇ ਹਾਂ, ਚੈੱਕ ਕਰੋ। ਬੜਾ ਪਿਆਰਾ ਜਿਹਾ ਸੂਟ ਰਹਿਣ ਵਾਲਾ ਅਗਲਾ ਸੂਟ ਵੀ। ਦੇਖੋ ਜੀ, ਪ੍ਰਿੰਟ ਚੈੱਕ ਕਰੋ ਤੁਸੀਂ, ਕਿੰਨਾ ਪਿਆਰਾ ਪ੍ਰਿੰਟ ਲੈ ਕੇ ਆਏ ਤੁਹਾਡੇ ਵਾਸਤੇ। ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ, ਇਹ ਸਾਰੇ ਪ੍ਰਿੰਟ ਤੁਹਾਨੂੰ ਡਿਫਰੈਂਟ ਮਿਲਣਗੇ ਜੀ। ਠੀਕ ਹੈ ਜੀ, ਬਲੈਕ ਦੀ ਪ੍ਰਿੰਟਿੰਗ ਅਲੱਗ ਸੀ, ਇਹ ਵਾਲਾ ਥੋੜਾ ਜਿਹੜਾ ਕਲਰ ਹੈ ਇਹ ਪੈਰਟ ਜਿਹਾ ਕਲਰ ਹੈ, ਬੜਾ ਪਿਆਰਾ ਜਿਹਾ ਕਲਰ ਰਹਿਣ ਵਾਲਾ, ਜੋ ਕਾਫੀ ਅੱਜ ਕੱਲ੍ਹ ਟ੍ਰੈਂਡ ਦੇ ਵਿੱਚ ਆ ਰਿਹਾ ਇਹ ਵਾਲਾ ਕਲਰ। ਠੀਕ ਹੈ ਜੀ, ਤੁਹਾਨੂੰ ਲਿਖਿਆ ਅਸੀਂ ਦਿਖਾ ਸਕਦੇ ਹਾਂ CRUSH COTTON. ਦੇਖੋ, ਕੱਪੜਾ ਬੜਾ ਸੌਫਟ ਹੁੰਦਾ ਹੈ CRUSH COTTON ਵਾਲਾ। ਠੀਕ ਹੈ ਜੀ, ਦੇਖੋ ਤੁਸੀਂ, ਅਸੀਂ ਇਹਨੂੰ ਸਟਿਚ ਕਰਕੇ ਦਿਖਾਉਣੇ ਆ ਕਿੱਦਾਂ ਦਾ ਇਹ ਸਟੱਫ ਰਹਿਣ ਵਾਲਾ। ਬਹੁਤ ਪਿਆਰਾ ਸਟੱਫ ਹੈ ਜੀ CRUSH COTTON. Print check ਕਰ ਸਕਦੇ ਹੋ, ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ ਜੀ, ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ। ਇਹਦੇ ਨਾਲ ਵੀ ਤੁਹਾਨੂੰ ਜਿਹੜੀ ਬਾਟਮ ਮਿਲੂਗੀ ਉਹ ਮਿਲੂਗੀ ਪਲੇਨ, ਐਦਾਂ ਹੀ ਸੈਲਫ ਪ੍ਰਿੰਟ ਦੇ ਵਿੱਚ ਮਿਲੂਗੀ ਬਾਟਮ। ਮੈਚਿੰਗ ਸੂਟ ਹੈ ਜੀ ਇਹ, CRUSH COTTON matching suit ਹੈ ਜੀ। ਦੇਖੋ, ਐਦਾਂ ਸੈਲਫ ਬਾਟਮ, ਸੈਲਫ ਰਹੂਗੀ ਇਹਦੀ ਬਾਟਮ। ਜਿਹੜੀ ਬਾਟਮ ਆਊਗੀ ਕਾਟਨ ਸਟੱਫ ਦੇ ਵਿੱਚ ਆਊਗੀ ਜੀ। ਠੀਕ ਹੈ ਜੀ, ਬਾਟਮ ਤੁਹਾਨੂੰ ਕਾਟਨ ਸਟੱਫ ਦੇ ਵਿੱਚ ਆਊਗੀ। ਠੀਕ ਹੈ ਜੀ, ਬਾਟਮ ਦੇ ਉੱਪਰ ਤੁਹਾਨੂੰ ਅਸੀਂ ਦਿਖਾ ਸਕਦੇ ਹਾਂ ਕਾਟਨ ਕਰਸ਼। ਠੀਕ ਹੈ ਜੀ, ਬਾਟਮ ਦੇ ਉੱਪਰ ਵੀ ਤੁਹਾਨੂੰ ਅਸੀਂ ਲਿਖਿਆ ਦਿਖਾ ਸਕਦੇ ਹਾਂ ਕਾਟਨ ਕਰਸ਼, ਸੈਲਫ ਦੇ ਵਿੱਚ ਰਹਿਣ ਵਾਲੀ ਹੈ ਬਾਟਮ। ਠੀਕ ਹੈ ਜੀ, ਤੁਹਾਨੂੰ ਪੂਰਾ ਸੂਟ ਦਿਖਾਉਣੇ ਅਸੀਂ ਬਾਟਮ ਦੇ ਨਾਲ ਕਿਸ ਤਰ੍ਹਾਂ ਦਾ ਸੂਟ ਰਹਿਣ ਵਾਲਾ। ਠੀਕ, ਦੇਖੋ ਜੀ, ਐਦਾਂ ਦਾ ਸੂਟ ਰਹਿਣ ਵਾਲਾ ਜੀ ਬਾਟਮ ਦੇ ਨਾਲ। ਬਹੁਤ ਪਿਆਰਾ ਪ੍ਰਿੰਟ ਤੁਹਾਡੇ ਵਾਸਤੇ ਅਸੀਂ ਲੈ ਕੇ ਆਏ ਹਾਂ। ਜਿਹੜੀਆਂ ਵੀ ਮੇਰੀ ਭੈਣਾਂ ਨੂੰ ਇਹ ਵਾਲਾ ਪ੍ਰਿੰਟ ਪਸੰਦ ਹੈ, ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਸਾਡੇ ਕੋਲ ਤੁਸੀਂ ਇਹ ਵਾਲਾ ਸੂਟ ਬਾਈ ਕਰ ਸਕਦੇ ਹੋ। ਸਾਡੇ ਕੋਲ ਦੁਪੱਟੇ ਵੀ ਅਵੇਲੇਬਲ ਹੈ, ਤੁਹਾਨੂੰ ਪਿਓਰ ਦਾ ਦੁਪੱਟਾ ਮਿਲੂਗਾ। ਠੀਕ ਹੈ ਜੀ, ਟੈਬੀ ਦਾ ਦੁਪੱਟਾ ਮਿਲੂਗਾ ਜੀ, ਟੈਬੀ ਦਾ ਦੁਪੱਟਾ ਮਿਲੂਗਾ, ਮਸਲੀਨ ਦਾ ਦੁਪੱਟਾ ਮਿਲੂਗਾ। ਠੀਕ ਹੈ ਜੀ, ਪਲੇਨ ਮਸਲੀਨ ਦਾ ਦੁਪੱਟਾ ਮਿਲੂਗਾ। ਤੁਹਾਨੂੰ ਹੋਰ ਕਾਫੀ ਤਰ੍ਹਾਂ ਦੇ ਦੁਪੱਟੇ ਸਾਡੇ ਕੋਲ ਅਵੇਲੇਬਲ ਮਿਲਣਗੇ ਜੀ। ਠੀਕ ਹੈ, ਕੋਟੇ ਡੋਰੀਏ ਦਾ, ਬਹੁਤ ਤਰ੍ਹਾਂ ਦੇ ਦੁਪੱਟੇ ਸਾਡੇ ਕੋਲ ਅਵੇਲੇਬਲ ਹੈ। ਕਿਸੇ ਤਰ੍ਹਾਂ ਦਾ ਦੁਪੱਟਾ ਵੀ ਸਾਡੇ ਕੋਲ ਤੁਸੀਂ ਬਾਈ ਕਰ ਸਕਦੇ ਹੋ ਜੀ। ਪਿਓਰ ਚਨੂਨ ਦਾ ਦੁਪੱਟਾ ਵੀ ਸਾਡੇ ਕੋਲ ਤੁਸੀਂ ਬਾਈ ਕਰ ਸਕਦੇ ਹੋ ਜੀ। ਠੀਕ ਹੈ ਜੀ, ਐਦਾਂ ਦਾ ਇਹ ਮੈਚਿੰਗ ਸੂਟ ਰਹਿਣ ਵਾਲਾ। ਤੁਹਾਨੂੰ ਦੂਰ ਤੋਂ ਦਿਖਾਉਣੇ ਆ ਕਿਸ ਤਰ੍ਹਾਂ ਦਾ ਪ੍ਰਿੰਟ ਰਹਿਣ ਵਾਲਾ ਪਲੇਨ ਬਾਟਮ ਦੇ ਨਾਲ, ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ। ਠੀਕ ਹੈ ਜੀ, ਜਦੋਂ ਤੁਸੀਂ ਇਹਨੂੰ ਵੇਅਰ ਕਰੋਗੇ ਤਾਂ ਤੁਹਾਡੀ ਜਿਹੜੀ ਲੁੱਕ ਹੈ ਵੱਖਰੀ ਜਿਹੀ ਦਿਖਣੀ ਹੈ ਵਾਲੇ ਪ੍ਰਿੰਟ ਦੇ ਨਾਲ।
ਤੁਹਾਡੀ ਪਰਸਨੈਲਿਟੀ ਅਲੱਗ ਹੀ ਲੱਗਣੀ ਹੈ ਜੀ ਇਹ ਵਾਲਾ ਸੂਟ ਤੁਸੀਂ ਜਦੋਂ ਵੇਅਰ ਕਰੋਗੇ। ਬਹੁਤ ਪਿਆਰਾ ਸੂਟ ਰਹਿਣ ਵਾਲਾ ਜੀ। ਠੀਕ ਹੈ, ਅਗਲਾ ਸੂਟ ਤੁਹਾਨੂੰ ਦਿਖਾਉਣ ਲੱਗੇ ਆ। ਅਗਲਾ ਸੂਟ ਤੁਹਾਨੂੰ ਦਿਖਾਉਣ ਲੱਗੇ ਆ ਜੀ। ਅਗਲਾ ਵੀ ਸੂਟ ਬੜਾ ਪਿਆਰਾ ਜਿਹਾ ਰਹਿਣ ਵਾਲਾ, ਕਲਰ ਬੜਾ ਪਿਆਰਾ ਜਿਹਾ ਰਹਿਣ ਵਾਲਾ ਹੈ। ਠੀਕ ਹੈ ਜੀ, ਦੇਖੋ ਅਗਲਾ ਪ੍ਰਿੰਟ ਚੈੱਕ ਕਰੋ, ਬਹੁਤ ਪਿਆਰੇ ਪ੍ਰਿੰਟ ਆ ਜੀ ਸਾਡੇ ਕੋਲੇ। ਦੇਖੋ ਇਹ ਵਾਲਾ ਪ੍ਰਿੰਟ ਚੈੱਕ ਕਰੋ, CRUSH COTTON ਦਾ ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ ਜੀ, ਵੀ ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ। ਠੀਕ ਹੈ ਜੀ, ਇਹਦੇ ਉੱਪਰ ਵੀ ਤੁਹਾਨੂੰ ਲਿਖਿਆ ਦਿਖਾ ਸਕਦੇ ਹਾਂ ਅਸੀਂ CRUSH COTTON। ਦੇਖੋ ਜੀ CRUSH COTTON। ਠੀਕ ਹੈ ਜੀ, ਬਹੁਤ ਜਿਹੜਾ ਸਟਾਫ ਹੈ ਬਹੁਤ ਜ਼ਿਆਦਾ ਵਧੀਆ ਸਟਾਫ ਹੈ ਜੀ ਰਹਿਣ ਵਾਲਾ ਹੈ। CRUSH COTTON lining, ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ ਜੀ। ਦੇਖੋ, ਦੇਖ ਸਕਦੇ ਹੋ ਤੁਸੀਂ ਇਹ ਵਾਲਾ ਪ੍ਰਿੰਟ। ਬਾਟਮ ਤੁਹਾਨੂੰ ਦਿਖਾਉਣ ਲੱਗੇ ਆ, ਇਹਦੇ ਨਾਲ ਬਾਟਮ ਕਿਸ ਤਰ੍ਹਾਂ ਦੀ ਆਊਗੀ। AK TEX ਦੇ ਰਹਿਣ ਵਾਲੇ ਆ ਜੀ ਸੂਟ। ਠੀਕ ਹੈ ਜੀ, ਇਹ ਵਾਲੀ ਆਉਣੀ ਆ ਪਲੇਨ ਇਹਦੇ ਨਾਲ ਬਾਟਮ CRUSH COTTON ਦੀ। ਤੁਹਾਨੂੰ ਬਾਟਮ ਦੇ ਉੱਪਰ ਵੀ ਅਸੀਂ ਲਿਖਿਆ ਦਿਖਾ ਸਕਦੇ ਹਾਂ CRUSH COTTON। ਦੇਖੋ ਜੀ, ਇਹ ਵਾਲਾ ਤੁਸੀਂ ਲਿਖਿਆ ਦੇਖ ਸਕਦੇ ਹੋ CRUSH COTTON bottom. ਠੀਕ ਹੈ ਜੀ, ਬੜੀ ਪਿਆਰੀ ਜੀ ਇਹਦੇ ਨਾਲ ਬਾਟਮ ਰਹਿਣ ਵਾਲੀ ਹੈ। ਬਾਟਮ ਰਹੂਗੀ ਕਾਟਨ ਸਟੱਫ ਦੇ ਵਿੱਚ। ਠੀਕ ਹੈ, ਸ਼ਰਟ ਦੇ ਉੱਪਰ ਲੱਗੂਗੀ ਲਾਈਨਿੰਗ ਐਦਾਂ ਦੀ। ਦੇਖੋ ਇਹ ਵਾਲੀ ਆਉਣੀ ਪਲੇਨ ਇਹਦੇ ਨਾਲ ਬਾਟਮ, ਬਾਟਮ ਦੇ ਵਿੱਚ ਵੀ ਸੈਲਫ ਪ੍ਰਿੰਟ ਬਣਿਆ ਹੋਇਆ ਜੀ। ਚੈੱਕ ਕਰ ਸਕਦੇ ਹੋ, ਬਾਟਮ ਵਿੱਚ ਵੀ ਸੈਲਫ ਪ੍ਰਿੰਟ ਬਣਿਆ ਹੋਇਆ। ਦੇਖੋ ਸੂਟ ਦੇਖੋ ਜੀ ਤੁਸੀਂ, ਇਸ ਤਰ੍ਹਾਂ ਆਊਗਾ ਇਹ ਵਾਲਾ ਸੂਟ ਪਲੇਨ ਬਾਟਮ ਦੇ ਨਾਲ। ਜੇਕਰ ਕਿਸੇ ਵੀ ਮੇਰੀ ਭੈਣ ਨੂੰ ਇਹ ਵਾਲੇ ਸੂਟ ਪਸੰਦ ਹੈ ਤਾਂ ਸਕਰੀਨਸ਼ਾਟ ਲੈ ਕੇ ਤੁਹਾਨੂੰ ਸਕਰੀਨ ਉੱਪਰ ਨੰਬਰ ਮੈਂਸ਼ਨ ਗਿਆ, ਸਾਡੇ ਸਕਰੀਨ ਦੇ ਉੱਪਰ ਜਿਹੜਾ ਨੰਬਰ ਉਹ ਮੈਂਸ਼ਨ ਕੀਤਾ ਗਿਆ ਹੈ, ਸਾਡੇ ਕੋਲੋਂ ਤੁਸੀਂ ਸੂਟ ਬਾਏ ਕਰ ਸਕਦੇ ਹੋ। ਮੇਰੀ ਸ਼ਾਪ ਤੇ ਤੁਸੀਂ ਵਿਜ਼ਿਟ ਵੀ ਕਰ ਸਕਦੇ ਹੋ। ਜਿਹੜਾ ਮੇਰਾ ਐਡਰੈਸ ਹੈ ਜੀ ਉਹ ਡਿਸਕ੍ਰਿਪਸ਼ਨ 'ਚ ਦਿੱਤਾ ਗਿਆ, ਤੁਸੀਂ ਉੱਥੋਂ ਦੇਖ ਸਕਦੇ ਹੋ ਮੇਰਾ ਐਡਰੈਸ। ਅਸੀਂ ਜਿਹੜੀ ਸਾਡੀ ਡਿਸਟ੍ਰਿਕਟ ਹੈ ਮਾਨਸਾ ਪੈਂਦਾ ਜੀ ਸਾਨੂੰ, ਤੇ ਬੁਢਲਾਡੇ ਤੋਂ ਅਸੀਂ ਬਿਲੋਂਗ ਕਰਦੇ ਹਾਂ। ਤੇ ਜਿਹੜੀ ਵੀ ਮੇਰੀ ਭੈਣ ਨੇ ਮੇਰੀ ਸ਼ਾਪ ਤੇ ਵਿਜ਼ਿਟ ਕਰਨਾ ਤਾਂ ਉਹ ਮੇਰੀ ਸ਼ਾਪ ਤੇ ਆ ਕੇ ਵਿਜ਼ਿਟ ਕਰ ਸਕਦੇ ਆ, ਜਾਂ ਕਿਸੇ ਨੇ ਆਨਲਾਈਨ ਮੰਗਾਉਣਾ ਤਾਂ ਤੁਸੀਂ ਸਾਡੇ ਕੋਲੋਂ ਆਨਲਾਈਨ ਵੀ ਮੰਗਾ ਸਕਦੇ ਹੋ। ਆਲ ਇੰਡੀਆ ਅਸੀਂ ਆਨਲਾਈਨ ਸੂਟ ਭੇਜਦੇ ਹਾਂ ਜੀ। ਠੀਕ ਹੈ ਜੀ, ਤੁਸੀਂ ਕਿਤੇ ਵੀ ਬੈਠੇ ਸਾਡੇ ਕੋਲੋਂ ਸੂਟ ਬਾਈ ਕਰ ਸਕਦੇ ਹੋ ਜੀ। ਜਿਹੜੀ ਸਾਡੀ ਪੇਮੈਂਟ ਹੋਊਗੀ ਉਹ ਗੂਗਲ ਪੇ ਹੋਊਗੀ ਜੀ। ਠੀਕ ਹੈ ਜੀ, COD code ਸਾਡੇ ਕੋਲ ਅਵੇਲੇਬਲ ਨਹੀਂ ਹੈ ਤੇ ਤੁਹਾਨੂੰ ਜਿਹੜੀ ਪੇਮੈਂਟ ਉਹ ਪਹਿਲਾਂ ਪੇ।
ਕੀੜਾ ਕਿੱਥੇ ਭੱਜ ਗਿਆ?
ਪਲੀਜ਼ ਜੇਕਰ ਮੇਰੀ ਵੀਡੀਓ ਤੁਹਾਨੂੰ ਪਸੰਦ ਆਈ ਹੋਵੇ, ਲਾਈਕ ਕਰੋ, ਸ਼ੇਅਰ ਕਰੋ ਤੇ ਮੇਰੇ